ਮੈਨੂੰ ਭਾਜਪਾ ਰਾਸ਼ਟਰੀ ਮਹਿਲਾ ਮੋਰਚਾ ਵੱਲੋਂ 29 ਮਾਰਚ ਨੂੰ ਦਿੱਲੀ ਵਿੱਚ ਸਨਮਾਨਿਤ ਕੀਤਾ ਗਿਆ ਹੈ ਔਰ ਇਹ ਸਨਮਾਨ ਪੱਤਰ ਭਾਜਪਾ ਰਾਸ਼ਟਰੀ ਕਾਰ्यालय ਤੋਂ ਮੈਨੂੰ ਪ੍ਰਾਪਤ ਹੋਇਆ ਹੈ ਤੋ ਇਸ ਦੇ ਲਈ ਮੈਂ ਸਾਡੇ ਰਾਸ਼ਟਰੀ ਭਾਜਪਾ ਮਹਿਲਾ ਮੋਰਚਾ ਦੇ ਅਧਿક્ષા ਸ਼੍ਰੀਮਤੀ ਵਾਨਥੀ ਸ਼੍ਰੀニਵਾਸ ਨੂੰ ਜੀ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ ਅਤੇ ਸਾਡੇ ਮਾਨਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਵੀ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਉਨ੍ਹਾਂ ਨੇ ਪੰਜਾਬ ਦੀ ਬੇਟੀ ਨੂੰ ਇੰਨਾ ਮਾਨ ਬਖਸ਼ਿਆ ਔਰ ਉੱਥੇ ਜਦੋਂ ਮੈਂ ਆਪਣਾ ਨਾਮ ਦੇਖਿਆ ਲਿਸਟ ਦੇ ਵਿੱਚ ਤਾਂ ਮੇਰੀ ਖੁਸ਼ੀ ਦਾ ਕਿਤੇ ਵੀ ਪਾਰਾ ਵਾਰ ਨਹੀਂ ਰਿਹਾ ਤੇ ਮੈਂ ਉਸ ਟਾਈਮ ਆਪਣੇ ਆਪ ਤੇ ਫਖਰ ਮਹਿਸੂਸ ਕੀਤਾ ਕਿ 2021 ਤੋਂ ਲੈ ਕੇ ਹੁਣ ਤੱਕ ਜੋ ਮੈਂ ਭਾਜਪਾ ਦੇ ਲਈ ਸੇਵਾ ਲਗਨ ਨਾਲ ਕੰਮ ਕੀਤਾ ਸੀ ਉਸ ਦੀ ਅ즈 ਮੈਨੂੰ ਇੰਨੀ ਅੱਛੀ ਉਪਲਬਧੀ ਮਿਲੀ ਹੈ ਤਾਂ ਉਸ ਦੇ ਲਈ ਮੈਂ ਸਾਰੇ ਹੀ ਭਾਜਪਾ ਪਾਰਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਦੀ ਸੋਚਿਆ ਸੀ ਵੀ ਇੰਨੀ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਜਿਹੜੀ ਹੈਗੀ ਭਾਜਪਾ ਵੱਲੋਂ ਸੌਂਪੀ ਜਾਏਗੀ ਨਹੀਂ ਸਰ ਮੈਨੂੰ ਨਹੀਂ ਸੀ ਇਸ ਚੀਜ਼ ਦਾ ਆਈਡੀਆ ਸੀਗਾ ਕਿਉਂਕਿ ਮੈਨੂੰ ਇੱਕਦਮ ਅਚਾਨਕ ਹੀ ਰੈਂਡਮਲੀ ਮੈਨੂੰ 27 ਮਾਰਚ ਨੂੰ ਕਾਲ ਆਂਦੀ ਹੈ ਕਿ ਨੀਂਪੁਰ ਜੀ ਤੁਸੀਂ ਦਿੱਲੀ ਆ ਰਹੇ ਹੋ ਤੇ ਮੈਨੂੰ ਕੁਝ ਨਹੀਂ ਸੀ ਇਸ ਦਾ ਅੰਦਾਜ਼ਾ ਕਿ ਕੋਈ ਰਾਸ਼ਟਰੀ ਸਨਮਾਨ ਸਮਾਰੋ ਰੱਖਿਆ ਗਿਆ ਹੈ ਔਰ ਇਹ ਸਨਮਾਨ ਸਮਾਰੋ ਸਿਰਫ ਮਹਿਲਾਵਾਂ ਦੇ ਲਈ ਰੱਖਿਆ ਗਿਆ ਸੀ ਜਿਸ ਦਾ ਟਾਈਟਲ ਸੀ ਉਤਕ੍ਰਿਸ਼ਟ ਸਨਮਾਨ ਸਮਾਰੋ ਜੋ ਕਿ ਆਯੋਜਿਤ ਕੀਤਾ ਗਿਆ ਸੀ ਸ਼੍ਰੀਮਤੀ ਆਦਰਨੀਏ ਮਾਨਯਥੀ ਸ਼੍ਰੀ ਨਿਵਾਸਨ ਜੀ ਵੱਲੋਂ ਜੋ ਕਿ ਭਾਜਪਾ ਮਹਿਲਾ ਮੋਰਚਾ ਦੇ ਰਾਸ਼ਟਰੀ ਦੇਸ਼ਕਾ ਹਨ ਤੇ ਉਹਨਾਂ ਵੱਲੋਂ ਕੀਤਾ ਗਿਆ ਸੀ ਤੇ ਮੈਨੂੰ ਬਿਲਕੁਲ ਨਹੀਂ ਅੰਦਾਜ਼ਾ ਸੀ ਕਿ ਪੰਜਾਬ ਵਿੱਚੋਂ ਮੇਰਾ ਨਾਮ ਉੱਥੇ ਉਪਲਬਧ ਹੈ ਤੇ ਉੱਥੇ ਦਰਜ ਕੀਤਾ ਗਿਆ ਹੈ ਤੇ ਮੇਰੀ ਜੋ ਲਗਨ ਸੇਵਾ ਭਾਵਨਾ ਸੀ ਉਹਨਾਂ ਨੇ ਦੇਖ ਕੇ ਮੈਨੂੰ ਇਹ ਸਨਮਾਨ ਪੱਤਰ ਨਾਲ ਸਨਮਾਨਿਤ ਕੀਤਾ ਇਸ ਦੇ ਲਈ ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ ਤੇ ਹੋਰ ਵੀ ਕਿਸੇ ਦਾ ਨਾਮ ਵਿੱਚ ਸੀਗਾ ਇਸ ਤੋਂ ਨਹੀਂ ਉਸ ਲਿਸਟ ਵਿੱਚ ਪੰਜਾਬ ਦੀ ਜੈਮ ਪੋਰਟਲ 'ਚ ਸਿਰਫ ਮੇਰਾ ਹੀ ਨਾਮ ਸੀ ਮੈਂ ਮਹਿਸੂਸ ਕਰ ਰਹੀ ਤੁਸੀਂ ਮੈਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੀ ਆ ਮੈਨੂੰ ਨਹੀਂ ਸੀ ਪਤਾ ਇਸ ਚੀਜ਼ ਦਾ ਕਿ ਭਾਜਪਾ ਵਿੱਚ ਲਗਨ ਨਾਲ ਕੰਮ ਕਰਨ ਤੇ ਹਰ ਕਾਰਜਕਰਤਾ ਦਾ ਇਸ ਤਰ੍ਹਾਂ ਸਨਮਾਨ ਕੀਤਾ ਜਾਂਦਾ ਹੈ ਉਹ ਮੈਨੂੰ ਇਸ ਚੀਜ਼ ਦਾ ਜੋ ਮੈਂ ਸੁਣਿਆ ਸੀ ਲੋਕਾਂ ਤੋਂ ਪਾਰਟੀ ਵਿੱਚ ਆਉਣ ਤੋਂ ਪਹਿਲਾਂ ਕਿ ਮੈਲਾਵਾ ਨੂੰ ਸ਼ਕਤੀਕਰਨ ਕਰਨ ਦੇ ਲਈ ਭਾਜਪਾ ਬਹੁਤ ਹੀ ਸਨਮਾਨ ਦਿੰਦੀ ਹੈ ਜਿਵੇਂ ਸਾਡੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਦਿੱਲੀ ਦੇ ਸੀਐਮ ਰੇਖਾ ਗੁਪਤਾ ਜੀ ਉਹਨਾਂ ਨੂੰ ਕਿਸ ਤਰ੍ਹਾਂ ਮਾਨ ਨਵਾਜਦੀ ਹੈ ਤੇ ਜਦੋਂ ਉਸ ਕਾਰਜਕ੍ਰਮ ਵਿੱਚ ਅਸੀਂ ਗਏ ਤਾਂ ਸਮਲਿਤੀ ਰਾਣੀ ਜੀ ਵੀ ਮੌਜੂਦ ਸਨ ਤੇ ਸਾਡੇ ਰਾਸ਼ਟਰੀ ਸੰਗਠਨ ਮਹਾਂ ਮੰਤਰੀ ਬੀ ਐਲ ਸੰਤੋਸ਼ ਜੀ ਵੀ ਮੌਜੂਦ ਸਨ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਨਮਾਨ ਮਿਲਣਾ ਮੈਨੂੰ ਬਹੁਤ ਹੀ ਆਪਣੇ ਆਪ ਨੂੰ ਪ੍ਰਾਊਡ ਵਾਲੀ ਗੱਲ ਹੈ। ਇਹ ਹਮੰਦ ਦੇ ਵਿੱਚ ਚਤਰੀ ਅਗੇ ਜੀ ਕੀ ਤੁਸੀਂ ਸੋਚਾ ਮੈਂ ਜਿਵੇਂ ਭਾਜਪਾ ਲਈ ਡੈਡੀਕੇਟਿਡ ਸ਼ੁਰੂ ਤੋਂ ਸੀ ਡੇ 1 ਤੋਂ ਸੀ ਜਿਵੇਂ ਭਾਜਪਾ ਚ ਲਗਨ ਨਾਲ ਕੰਮ ਕਰ ਰਹੀ ਸੀ ਤੇ ਮੇਰੇ ਮਾਤਾ ਜੀ ਲਗਨ ਨਾਲ ਕੰਮ ਕਰ ਰਹੇ ਸੀ ਤੇ ਅੱਗੇ ਵੀ ਮੈਂ ਭਾਜਪਾ ਨੂੰ ਪੂਰੀ ਡੈਡੀਕੇਸ਼ਨ ਨਾਲ ਕੰਮ ਕਰਾਂਗੀ ਤੇ ਭਾਜਪਾ ਨੂੰ ਤੇ ਦਿਲ ਤੋਂ ਸਨਮਾਨ ਜਿਵੇਂ ਪਹਿਲਾ ਦਿਨ ਦੀ ਸੀ ਉਮੀਦਾਂ ਦੀ ਰਵਾਂਗੀ ਔਰ ਘਰ ਘਰ ਜਾ ਕੇ ਪਾਰਟੀ ਦੀ ਨੀਤੀਆਂ ਨੂੰ ਪਹੁੰਚਾਵਾਂਗੀ। ਆ ਕੀ ਨਾਮ ਇਤਤਲ ਮੇਰਾ ਨਾਮ ਪੂਜਾ ਸਰਨੇ ਵਾਲੀ ਜੀ। ਤੇ ਕੀ ਕਹਿਣਾ ਚਾਹੁੰਦੇ ਹੋ ਬੱਚੀ ਨੂੰ ਇੱਕ ਬੜਾ ਵੱਡਾ ਇੱਕ ਭਾਜਪਾ ਵੱਲੋਂ ਇੱਕ ਕਹਿੰਦੇ ਆਉਂਦਾ ਸੰਭਾਲਿਆ ਗਿਆ ਹੈ ਇੱਕ ਬੜਾ ਮਾਨ ਸਨਮਾਨ ਦਿੱਤਾ ਗਿਆ ਹੈ ਹਾਂਜੀ ਹਾਂਜੀ ਮੈਂ ਅੱਜ ਆਪਣੇ ਨੈਸ਼ਨਲ ਕਾਰਜਕਾਰ ਕਾਰਜਕਰਤਾ ਤੋਂ ਜਿੰਨੇ ਵੀ ਮੇਰੇ ਸਾਰੇ ਰਾਸ਼ਟਰੀ ਕਾਰਜਕਰਤਾਨੀ ਸਾਰੀ ਉਹਨਾਂ ਦਾ ਪਹਿਲਾਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰભાઈ ਮੋਦੀ ਜੀ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਔਰ ਆਪਣੇ ਆਪ ਤੇ ਮੈਂ ਇਸ ਚੀਜ਼ ਦਾ ਪ੍ਰਾਊਡ ਫੀਲ ਕਰਦੀ ਹਾਂ ਕਿ ਸਾਡੇ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਸ਼ਖਸੀਅਤ ਹਨ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਆਪਣੇ ਦੇਸ਼ ਦੇ ਵਿੱਚ ਸਾਰੀਆਂ ਮਹਿਲਾਵਾਂ ਨੂੰ ਬਹੁਤ ਮਾਨ ਸਨਮਾਨ ਬਖਸ਼ਿਆ ਹੈ ਉਹ ਖੁਦ ਇਸ ਚੀਜ਼ ਦਾ ਕਿਸੇ ਮਹਿਲਾ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੇ ਵੇਲੇ ਕਦੋਂ ਉਹਨਾਂ ਨੇ ਕਿਸ ਭੈਣ ਨੂੰ ਮਾਨ ਸਨਮਾਨ ਦੇਣਾ ਹੈ ਇਸ ਕਰਕੇ ਮੈਂ ਅੱਜ ਆਪਣੇ ਆਪ ਤੇ ਬਹੁਤ ਮਾਣ ਮਹਿਸੂਸ ਕਰ ਰਹੀ ਹਾਂ ਕਿ ਮੈਂ ਉਸ ਪਾਰਟੀ ਦੀ ਕਾਰਿਆ ਕਰਤਾ ਹਾਂ ਜਿਦੇ ਵਿੱਚ ਅੱਜ ਮੇਰੀ ਬੇਟੀ ਨੂੰ ਵੀ ਕਾਲ ਕਰਕੇ ਉਥੇ ਦਿੱਲੀ ਰਾਸ਼ਟਰੀ ਕਾਰ्यालय ਵਿੱਚ ਬੁਲਾਇਆ ਗਿਆ ਔਰ ਇਹਨੂੰ ਜੈਮ ਪੋਰਟਲ ਦੇ 2021 ਦੇ ਜੈਮ ਪੋਰਟਲ ਦੇ ਕਾਰਿਆ ਕਰਿਆ ਕਰਤਾ ਹੋਣ ਦੇ ਕਰਕੇ ਉਥੇ ਬੁਲਾਇਆ ਸੀ ਉਸ ਟਾਈਮ ਦੇ ਕੰਮ ਨੂੰ ਦੇਖ ਕੇ ਦੀ ਸੇਵਾ ਭਾਵਨਾ ਨੂੰ ਦੇਖ ਕੇ ਦਿੱਲੀ ਤੋਂ ਰਾਸ਼ਟਰੀ ਕਾਰ्यालय ਚ ਜਦੋਂ ਕਾਲ ਆਈ ਬੇਟੀ ਨੂੰ ਵੇ ਤੁਹਾਨੂੰ ਨੂੰਪੁਰ ਜੀ ਤੁਹਾਨੂੰ ਸਨਮਾਨ ਸਮਾਰੋਹ ਦੇ ਵਿੱਚ ਤੁਸੀਂ ਸ਼ਾਮਿਲ ਹੋਣਾ ਜ਼ਰੂਰ ਤੁਸੀਂ ਆਣਾ ਔਰ ਬੇਟੀ ਨੇ ਮੈਨੂੰ ਕਾਲ ਕਰਕੇ ਦੱਸਿਆ ਤੇ ਉਸ ਟਾਈਮ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਮੇਰੀ ਬੇਟੀ ਦਾ ਪੰਜਾਬ ਦੇ ਵਿੱਚੋਂ ਐਡਵੋਕੇਟ ਨੂੰਪੁਰ ਦਾ ਹੀ ਕੱਲੀ ਦਾ ਨਾਮ ਗਿਆ ਜੈਮਪੋਰਟਲ ਦੇ ਕਿਉਂਕਿ 2021 8 ਦਸੰਬਰ 2021 ਨੂੰ ਪ੍ਰੋਗਰਾਮ ਰੱਖਿਆ ਗਿਆ ਸੀ ਜੈਮਪੋਰਟਲ ਦਾ ਉਸ ਟਾਈਮ ਵੀ ਇਹ ਉਦੋਂ ਵੀ ਗਈ ਸੀ ਉਦੋਂ ਇਹਦੇ ਸਿਰਫ ਕੰਮ ਸੇਵਾ ਭਾਵਨਾ ਨੂੰ ਦੇਖ ਕੇ ਹੀ ਪਾਰਟੀ ਨੇ ਫਿਰ ਇਹਦੇ ਨਾਮ ਨੂੰ ਉਹ ਕਰਿਆ ਅੱਜ ਮੈਂ ਆਪਣੇ ਆਪ ਤੇ ਮਾਣ ਮਹਿਸੂਸ ਕਰਦੀ ਆ ਕਿ ਮੈਂ ਖੰਨਾ ਦੀ ਰਹਿਣ ਵਾਲੀ ਇੱਕ ਆਮ ਕਰਦੇ ਵਿੱਚ ਉੱਠ ਕੇ ਅੱਜ ਮੇਰੀ ਬੱਚੀ ਨੇ ਮੈਨੂੰ ਨੈਸ਼ਨਲ ਦੇ ਵਿੱਚ ਜਿਹੜਾ ਨਾਮ ਇਸ ਬੱਚੀ ਨੇ ਸੇਵਾ ਕਰੀਏ ਪਾਰਟੀ ਦੇ ਵਿੱਚ ਪਾਰਟੀ ਦੀਆਂ ਪ੍ਰਤੀਨਿਧੀਆਂ ਸਾਰੀਆਂ ਜਿਨ੍ਹਾਂ ਵੀ ਜੋ ਵੀ ਸਕੀਮਾਂ ਨੇ ਉਹਨਾਂ ਨੂੰ ਘਰ ਘਰ ਪਹੁੰਚਾਉਂਦੀ ਹੈ ਸੇਵਾ ਪੂਰੀ ਲਗਨ ਦੇ ਨਾਲ ਕਰਦੀ ਹੈ ਪਾਰਟੀ ਵਿੱਚ ਜੁੜ ਕੇ ਤੇ ਇਸ ਚੀਜ਼ ਦਾ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਆਪਣੀ ਉਸ ਬੇਟੀ ਦੇ ਅੱਜ ਮੈਂ ਮਦਰ ਰਾਮ ਮੈਂ ਆਪਣੇ ਆਪ ਤੇ ਮਾਣ ਮਹਿਸੂਸ ਕਰਦੀ ਹਾਂ ਪ੍ਰਮਾਤਮਾ ਨੇ ਮੈਨੂੰ ਇਸ ਤਰ੍ਹਾਂ ਦੀ ਬੇਟੀ ਦਿੱਤੀ ਹੈ ਜੀ ਜਿਨੇ ਮੇਰਾ ਦੇਸ਼ ਵਿੱਚ ਨਾਮ ਰੋਸ਼ਨ ਕਰਿਆ ਪਹਿਲਾ ਪੜਾਈ ਦੇ ਵਿੱਚ ਪੜਾਈ ਦੇ ਵਿੱਚ ਵੀ ਇਸ ਬੱਚੀ ਨੇ 10ਵੀਂ ਦੇ ਵਿੱਚੋਂ ਵੀ ਬਹੁਤ ਅੱਛੇ ਪਰਸੈਂਟਸ ਮਾਰਕਸ ਲੈ ਕੇ ਟੌਪ ਲਿਸਟ ਵਿੱਚ ਆਪਣਾ ਨਾਮ ਦਰਜ ਕਰਾਉਣਾ ਔਰ ਪੰਜਾਬ ਬੋਰਡ 12ਵੀਂ ਦੇ ਵਿੱਚੋਂ ਵੀ ਹਿੰਦੀ ਪੁਤਰੀ ਪਾਡਸ਼ਾਲਾ ਦੇ ਵਿੱਚੋਂ ਉਥੇ ਵੀ ਆਪਣਾ ਪੰਜਾਬ ਦੇ ਵਿੱਚੋਂ ਟੌਪ ਲਿਸਟ ਵਿੱਚ ਇਹਦਾ ਨਾਮ ਦਰਜ ਹੋਣਾ ਪੰਜਾਬ ਯੂਨੀਵਰਸਿਟੀ ਔਮਨ ਕਾਲਜ ਦੇ ਵਿੱਚ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਟੌਪਰ ਲਿਸਟ ਵਿੱਚ ਨਾਮ ਦਰਜ ਕਰਵਾਉਣਾ ਔਰ ਉਸ ਤੋਂ ਬਾਅਦ ਵਿੱਚ ਲਾਅ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਵਿੱਚ ਫਰਸਟ ਰੈਂਕ ਤੇ ਆ ਕੇ ਪੂਰੇ ਪੰਜਾਬ ਦੇ ਵਿੱਚ ਆਪਣਾ ਨਾਮ ਦਰਜ ਕਰਾਉਣਾ ਮੈਂ ਇਸ ਤੋਂ ਉੱਪਰ ਕੁਝ ਨਹੀਂ ਕਹਿ ਸਕਦਾ ਕਿ ਮੈਂ ਬਹੁਤ ਆਪਣੇ ਤੇ ਮਾਣ ਮਹਿਸੂਸ ਕਰਦੇ ਕਿ ਉਸ ਬੱਚੀ ਦੀ ਮਦਰ ਆ ਮਾਤਾ ਹੈ ਜਿਸ ਬੱਚੀ ਨੇ ਆਮ ਪਰਿਵਾਰ ਚੋਂ ਉੱਠ ਕੇ ਸਾਡਾ ਨਾਮ ਰੋਸ਼ਨ ਕਰਿਆ ਅੱਜ ਸ਼ਾਇਦ ਇਹ ਮੇਰੇ ਹਸਬੰਡ ਨਹੀਂ ਹੈ ਪਰ ਮੈਂ ਇਸ ਚੀਜ਼ ਨੂੰ ਆਪਣੇ ਉੱਤੇ ਉਹ ਕਰਦੀ ਹਾਂ ਕਿ ਅੱਜ ਮੇਰੇ ਹਸਬੰਡ ਨਾ ਹੋ ਕੇ ਵੀ ਅੱਜੋ ਜ਼ਿੰਦਾ ਨੇ ਜਿਨ੍ਹਾਂ ਦੀ ਬੇਟੀ ਦੇ ਨਾਮ ਦੇ ਨਾਲ ਡਾਕਟਰ ਆਫ ਸ਼੍ਰੀ ਵਿਨੋਦ ਕੁਮਾਰ ਜੀ ਲੱਭਦੇ ਹੋ। ਹੋ ਸਕਦਾ ਲੋਕ ਕਹਿੰਦੇ ਨੇ ਲੇਟ ਸ਼ਰੀ ਪਰ ਮੈਂ ਲੇਟ ਸ਼ਰੀ ਨਹੀਂ ਕਹਿ ਸਕਦੀ ਕਿਉਂਕਿ ਸਾਡੇ ਨਾਲ ਅੱਖਾਂ ਤੋਂ ਦੂਰ ਨਹੀਂ ਸਾਡੇ ਦਿਲ ਤੋਂ ਦੂਰ ਨਹੀਂ ਅੱਜ ਉਹਨਾਂ ਦੇ ਬੱਚੇ ਅੱਜ ਸ਼ਾਇਦ ਉਹ ਵੀ ਕਿਤੇ ਨਾ ਕਿਤੇ ਆਪਣੇ ਆਪ ਦੇ ਮਾਣ ਮਹਿਸੂਸ ਕਰ ਰਹੇ ਨੇ ਆਪਣੀ ਬੱਚੀ ਤੇ ਕਿਉਂਕਿ ਉਹਨਾਂ ਨੂੰ ਵੀ ਜਿਆਦਾ ਉਸ ਚੀਜ਼ ਜਿਸ ਟਾਈਮ ਜਿਉਂਦੇ ਸੀ ਉਹ ਵੀ ਆਪਣੇ ਆਪ ਬਹੁਤ ਮਾਣ ਮਹਿਸੂਸ ਕਰਦੇ ਸੀ ਇਸ ਬੱਚੀ ਦੇ ਨਾਮ ਦੇ ਨਾਲ ਕਦੇ ਵੀ ਇਹਦੀ ਪੋਜੀਸ਼ਨ ਆਣੀ ਕਦੇ ਇਹਨੂੰ ਸਕੂਲ ਦੇ ਵਿੱਚੋਂ ਪ੍ਰਾਈਜ਼ ਮਿਲਣਾ ਤਾਂ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਗਰਮ ਮਹਿਸੂਸ ਹੁੰਦਾ ਸੀ ਅੱਜ ਵੀ ਮੈਂ ਇਸ ਚੀਜ਼ ਨੂੰ ਬਹੁਤ ਸਾਰਿਆਂ ਧੰਨਵਾਦ ਕਰਦੀ ਆਂ ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਕਰਦੀ ਆਂ ਵੀਰ ਜੀ ਜਿਹੜਾ ਤੁਸੀਂ ਸਾਡੀ ਛੋਟੀ ਤੇ ਛੋਟੀ ਵੱਡੀ ਤੇ ਵੱੜ ਹਰ ਇੱਕ ਗੱਲ ਨੂੰ ਸਾਡੇ ਘਰ ਘਰ ਪਹੁੰਚਾਉਂਦੇ ਆਂ ਥੈਂਕ ਯੂ ਸੋ ਮੱਚ ਧੰਨਵਾਦ